ਸਤਿ ਸ਼੍ਰੀ ਅਕਾਲ ਜੀ, ਮੈਂ ਵਿਜੇਪਾਲ ਪੀਆਈ ਇੰਡਸਟਰੀ ਤੋਂ ਤੇ ਅੱਜ ਅਸੀਂ ਆਏ ਹੋਏ ਹਾਂ ਪਿੰਡ ਖਨਿਆਣ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ, ਜਿੱਥੇ ਸਾਡੇ ਨਾਲ ਨੇ ਪੋਟੈਟੋ ਕਿੰਗ ਸਰਦਾਰ ਮਨਪ੍ਰੀਤ ਸਿੰਘ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਤੋਂ ਰਿਕੁਐਸਟ ਕਰਾਂਗਾ ਕਿ ਆਪਣਾ ਪਰਿਚੈ ਹੈ ਉਹ ਦੇਣ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ, ਪਿੰਡ ਖਨਿਆਣ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਤੁਸੀਂ ਕਿੰਨੇ ਕਿੱਲਿਆਂ ਦੇ ਵਿੱਚ ਆਲੂ ਦੀ ਖੇਤੀ ਕਰ ਰਹੇ ਹੋ?
ਮੈਂ 30 ਕਿੱਲਿਆਂ ਦੀ ਖੇਤੀ ਕਰਦਾ ਜੀ ਆਲੂ ਦੀ।
30 ਕਿੱਲਿਆਂ ਦੀ ਆਲੂ ਦੀ ਖੇਤੀ ਕਰ ਰਹੇ ਹੋ ਤੇ ਆਲੂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਆਉਂਦੀ ਹੈ?
ਸਾਡੇ ਜ਼ਿਆਦਾਤਰ ਜੀ ਲੇਟ ਬਲਾਈਟ, ਝੋਲਸ ਰੋਗ ਵਗੈਰਾ ਆਉਂਦਾ, ਹੋਰ ਸਾਡੇ ਕੋਈ ਦਿੱਕਤ ਨਹੀਂ ਆਉਂਦੀ।
ਤੇ ਇਹ ਕਿਹੜੇ ਮੌਸਮ ਦੇ ਵਿੱਚ ਜ਼ਿਆਦਾ ਇਹ ਬਿਮਾਰੀ ਜਿਹੜੀ ਹੈ ਉਹ ਆਉਂਦੀ ਹੈ?
ਇਹ ਜੀ ਆਪਣੇ ਜਦ ਕੋਰਾ ਕੋਰਾ ਪੈ ਜਾਂਦਾ ਹੈ ਉਦੋਂ ਹੀ ਆਉਂਦੀ ਹੈ, ਜਦ ਜ਼ਿਆਦਾ ਠੰਡ ਦੇ ਵਿੱਚ ਜਾਂ ਯੂਰੀਆ ਯਾਰੀਆ ਵੱਧ ਪੈ ਜਾਵੇ।
ਯੂਰੀਆ ਵੱਧ ਪੈ ਜਾਂਦੀ ਹੈ, ਫਿਰ ਇਹ ਬਿਮਾਰੀ ਜ਼ਿਆਦਾ ਆ ਜਾਂਦੀ ਹੈ।
ਹਾਂਜੀ ਹਾਂਜੀ, ਉਹਦੇ ਕਾਰਨ। ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਕੰਟਰੋਲ ਕਰਨ ਵਾਸਤੇ ਤੁਸੀਂ ਕਿਸ ਤਰ੍ਹਾਂ ਦੀ ਦਵਾਈ ਵਰਤੋਂ ਕਰ ਰਹੇ ਹੋ?
ਤੇ ਮੈਂ ਹੁਣ ਤਾਂ ਜੀ 2 ਸਾਲ ਤੋਂ PI ਦੀ ਡਿਫੈਂਸਾ ਯੂਜ਼ ਕਰ ਰਿਹਾ ਜੀ, ਜਿਹਦਾ ਬਹੁਤ ਹੀ ਵਧੀਆ ਰਿਜ਼ਲਟ ਹੈ ਜੀ ਤੇ ਉਹਦਾ ਬਹੁਤ ਹੀ ਫਾਇਦੇ ਮਿਲੇ ਨੇ। ਮੈਂ ਸੰਤੁਸ਼ਟ ਹਾਂ ਜੀ ਉਹ ਦਵਾਈ ਤੋਂ। ਤੇ ਪਹਿਲਾਂ ਅਸੀਂ ਹੋਰ ਕਰਦੇ ਹੁੰਦੇ ਸੀ, ਜਦ ਤਾਂ ਇੰਨਾ ਕੰਪਨੀਆਂ ਦਾ ਵੀ ਉਹ ਨਹੀਂ ਸੀਗਾ, ਕੋਈ ਰਿਜ਼ਲਟ ਨਹੀਂ ਸੀ ਆਉਂਦਾ ਦਵਾਈਆਂ ਦਾ, ਯਾਨੀ ਕਿ ਇਹਦਾ PI ਦਾ ਡਿਫੈਂਸ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਬਹੁਤ ਵਧੀਆ ਰਿਜ਼ਲਟ ਮਿਲਿਆ।
ਹਾਂਜੀ, 2 ਸਾਲ ਦਾ ਯੂਜ਼ ਕਰਦਾ ਜੀ ਮੈਂ।
ਤੁਸੀਂ ਕਿੰਨੀ ਕਿੱਲੇ ਦੇ ਵਿੱਚ ਕਿੰਨੀ ਡੋਜ਼ ਪਾਈ ਹੈ?
ਮੈਂ 1100 ਗ੍ਰਾਮ ਕਿੱਲੇ ਦੀ ਡੋਜ਼ ਪਾਈ ਹੈ ਜੀ।
1100 ਗ੍ਰਾਮ ਕਿੱਲੇ ਦੀ ਡੋਜ਼ ਪਾਈ।
ਹਾਂਜੀ ਹਾਂਜੀ।
ਉਹ ਡਿਫੈਂਸਾ ਤੋਂ ਤੁਹਾਨੂੰ ਆਪਣੀ ਫਸਲ ਦੇ ਵਿੱਚ ਕੀ ਫਰਕ ਨਜ਼ਰ ਆਇਆ?
ਫਰਕ ਹੈ ਜੀ, ਉਹ ਤੋਂ ਬਾਅਦ ਉਹ ਗਰੋਥ ਕਰ ਗਈ ਜੀ ਫਸਲ ਸਾਰੀ, ਗਰੋਥ ਕਰ ਗਈ, ਪੈਦਾਵਾਰ ਬਹੁਤ ਵਧੀਆ ਹੋਈ ਹੈ, ਹਰੀ ਭਰੀ ਹੋ ਗਈ ਜੀ ਫਸਲ ਸਾਰੀ ਉਹ।
ਹਰੀ ਭਰੀ ਹੋ ਗਈ, ਬਿਮਾਰੀ ਜਿਹੜੀ ਆ ਉੱਥੇ ਦੀ ਉੱਥੇ ਰੁਕ ਗਈ।
ਹਾਂ ਹਾਂਜੀ ਹਾਂਜੀ, ਬਿਮਾਰੀ ਤਾਂ ਜਦੇ ਰੁਕ ਜਾਂਦੀ ਹੈ ਜੀ। ਹਾਂਜੀ, ਉਹ ਰਿਜ਼ਲਟ ਮੂਹਰੇ ਦਿਖਦਾ ਜੀ, ਜਦੋਂ ਆਪਾਂ ਸਪਰੇਅ ਕਰਦੇ ਹਾਂ 5-7 ਦਿਨ ਬਾਅਦ ਰਿਜ਼ਲਟ ਤਾਂ ਦਿਖਣ ਲੱਗ ਜਾਂਦਾ, ਹਾਂ ਨਜ਼ਰ ਆਉਣ ਲੱਗ ਜਾਂਦਾ ਜੀ।
5-7 ਦਿਨ ਬਾਅਦ ਤੁਹਾਨੂੰ ਰਿਜ਼ਲਟ ਜਿਹੜਾ ਉਹ ਨਜ਼ਰ ਆ। ਕਿਸਾਨ ਵੀਰਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਮੈਂ ਤਾਂ ਇਹੀ ਸਲਾਹ ਦਿੰਦਾ ਜੀ, ਡਿਫੈਂਸਾ ਯੂਜ਼ ਕਰਨੀ ਚਾਹੀਦੀ ਜੀ। ਮੈਂ ਇਹ ਤੋਂ ਬਹੁਤ ਵਧੀਆ ਸੰਤੁਸ਼ਟ ਹਾਂ ਜੀ, ਬਹੁਤ ਵਧੀਆ ਦਵਾਈ ਹੈ ਤੇ ਬਾਕੀ ਕੰਪਨੀ ਬਹੁਤ ਵਧੀਆ ਜੀ ਇਹ PI ਦੀ।
Thank you.
Thank you.